ਹੈਲੋ ਦੋਸਤੋ, ਤੇ ਹੁਣ ਅਸੀਂ ਤੁਹਾਨੂੰ ਲੈ ਕੇ ਆਏ ਹਾਂ Buckingham palace ਲੰਡਨ, ਤੇ ਇੱਥੇ ਰਹਿੰਦੀ ਹੈ ਲੰਡਨ ਦੀ ਰਾਇਲ ਫੈਮਿਲੀ। ਤੇ ਇਹ ਇਹਦੇ ਬਾਹਰ ਦਾ ਦ੍ਰਿਸ਼ ਹੈ ਤੇ ਬਹੁਤ ਸੋਹਣਾ ਨਜ਼ਾਰਾ ਇੱਥੋਂ ਦਾ। ਇਹ ਇੱਕ ਇਕੱਲਾ ਮਹਿਲ ਹੀ ਨਹੀਂ ਹੈਗਾ, ਇਹ ਬ੍ਰਿਟਿਸ਼ ਸ਼ਾਹੀ ਪਰੰਪਰਾ ਦੀ ਪਹਿਚਾਣ ਹੈ। ਇਹ ਇੱਥੋਂ ਦੇ ਗਾਰਡ ਹੈ, ਇਹ ਬਾਹਰ ਇਦਾਂ ਹੀ ਖੜੇ ਰਹਿੰਦੇ ਆ, ਹਿਲਦੇ ਵੀ ਨਹੀਂ ਜਮਾਂ ਵੀ। ਇਹਨੂੰ ਬਣਨ ਦੀ ਸ਼ੁਰੂਆਤ ਸਤਾਰਾਂ ਸੌ ਤਿੰਨ ਈਸਵੀ 'ਚ ਹੋਈ ਸੀ। ਉਦੋਂ ਇਹਦਾ ਨਾਮ ਸੀਗਾ ਬਕਿੰਗਮ ਹਾਊਸ। ਫਿਰ ਉਸ ਤੋਂ ਬਾਅਦ ਇਹਦਾ ਨਾਮ ਬਦਲ ਕੇ Buckingham palace ਰੱਖ ਦਿੱਤਾ ਗਿਆ ਸੀ। ਅਠਾਰਾਂ ਸੌ ਸੈਂਤੀ ਤੋਂ ਬਾਅਦ ਇਹਨੂੰ ਅਫੀਸ਼ੀਅਲੀ ਰੈਜ਼ੀਡੈਂਸ, ਜਿਹੜੀ ਇੱਥੋਂ ਦੀ ਰਾਇਲ ਫੈਮਿਲੀ ਹੈ, ਉਹਨੂੰ ਅਫੀਸ਼ੀਅਲੀ ਰੈਜ਼ੀਡੈਂਸ ਤੇ ਬਣਾ ਦਿੱਤਾ ਗਿਆ ਸੀ ਇਹ। ਜਿਹੜਾ ਹੁਣ ਇਹਦਾ ਰਾਜਾ, ਉਹਦਾ ਨਾਮ ਹੈ ਚਾਰਲਸ, ਕਿੰਗ ਚਾਰਲਸ ਉਹਦਾ ਨਾਮ ਹੈ। ਤੇ ਇਹ ਇਹਦਾ ਬਾਹਰ ਦਾ ਦ੍ਰਿਸ਼ ਹੈ। ਇੱਥੇ ਲੋਕ ਘੁੰਮਣ ਆਉਂਦੇ ਨੇ, ਫੋਟੋਆਂ ਖਿਚਾਉਂਦੇ ਨੇ, ਦੇਖਣ ਆਉਂਦੇ ਨੇ। ਬਹੁਤ ਘੈਂਟ ਇੱਥੋਂ ਦੀ ਵਾਈਬ ਆਉਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।